Amritsar ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਕਿੰਨਾ ਕੁ ਸੰਜੀਦਾ ਹੈ, ਇਸ ਦਾ ਜਿੰਦਾ ਜਾਗਦਾ ਉਦਾਹਰਨ ਤੁਹਾਨੂੰ ਦਿਖਾ ਦਿੰਦੇ ਹਾਂ। ਸੜਕਾਂ ਤੇ ਜੋ ਸੀਵਰ ਵਾਸਤੇ ਜੋ ਢੱਕਣ ਲੱਗੇ ਹੋਏ ਨੇ, ਇਹ ਤਾਂ ਜਾਂ ਤਾਂ ਸੜਕ ਦੇ ਲੈਵਲ ਤੋਂ ਹੇਠਾਂ ਧੱਸੇ ਹੋਏ ਨੇ ਜਾਂ ਸੜਕ ਦੇ ਲੈਵਲ ਤੋਂ ਬਾਹਰ ਉੱਚੇ ਵਿਖਾਈ ਦਿੰਦੇ ਨੇ, ਜਿਸ ਕਰਕੇ ਲਗਾਤਾਰ ਸੜਕੀ ਹਾਦਸਿਆਂ ਦਾ ਜਿਹੜਾ ਕਿ ਉਹ ਖਦਸ਼ਾ ਬਣਿਆ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਨਾਲੋਂ ਨਾਲ ਹੀ ਜਿਹੜੇ ਕਿ ਸੀਵਰ ਦੇ ਦੋ ਢੱਕਣ ਨੇ, ਉਹ ਕਿਸ ਕਦਰ ਕਰੀਬ ਕਰੀਬ ਜੇ ਗੱਲ ਕਰ ਲਈਏ ਪੰਜ ਤੋਂ ਛੇ ਇੰਚ ਅੰਦਰ ਧੱਸੇ ਹੋਏ ਨੇ, ਤੇ ਜੇਕਰ ਕੋਈ ਵਾਹਨ ਚਾਲਕ ਇਹਨਾਂ ਤੋਂ ਲੰਘਦਾ ਹੈ ਤਾਂ ਸ਼ਾਇਦ ਉਸ ਦਾ ਬੈਲੈਂਸ ਗੜਬੜਾ ਸਕਦਾ ਹੈ ਤੇ ਉਸ ਦਾ ਐਕਸੀਡੈਂਟ ਵੀ ਜਿਹੜਾ ਕਿ ਉਹ ਹੋ ਸਕਦਾ ਹੈ, ਕਿਉਂਕਿ ਅੰਮ੍ਰਿਤਸਰ ਸ਼ਹਿਰ ਵਿੱਚ ਹਜ਼ਾਰਾਂ ਹੀ ਅਜਿਹੇ ਸੀਵਰ ਦੇ ਢੱਕਣ ਹੋਣਗੇ ਔਰ ਉਹਨਾਂ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਢੱਕਣ ਨੇ ਉਹਨਾਂ ਦਾ ਲੈਵਲ ਜਿਹੜਾ ਕਿ ਉਹ ਦਰੁਸਤ ਨਹੀਂ ਹੈ, ਕਿਉਂਕਿ ਜਾਂ ਤਾਂ ਉਹ ਢੱਕਣ ਧੱਸੇ ਹੋਏ ਨੇ ਜਾਂ ਬਿਲਕੁਲ ਉੱਬੜ ਖਾਬੜ ਨੇ ਜਾਂ ਬਿਲਕੁਲ ਸੜਕਾਂ ਤੋਂ ਉੱਪਰ ਨੇ, ਜਿਸ ਕਰਕੇ ਲਗਾਤਾਰ ਆਵਾਜਾਈ ਵਿੱਚ ਲੋਕਾਂ ਨੂੰ ਦਿੱਕਤ ਹੁੰਦੀ ਹੈ, ਕਿਉਂਕਿ ਜੇਕਰ ਸਹੀ ਲੈਵਲ ਹੋਏਗਾ ਤਾਂ ਵਾਹਨ ਚਾਲਕਾਂ ਨੂੰ ਵੀ ਜਿਹੜੀ ਕਿ ਉਹ ਦਿੱਕਤ ਪਰੇਸ਼ਾਨੀ ਦਰਪੇਸ਼ ਨਹੀਂ ਆਵੇਗੀ। ਤਾਂ ਬੀਤੇ ਦਿਨੀ ਤੁਹਾਨੂੰ ਸੜਕਾਂ ਦਾ ਹਾਲ ਦਿਖਾਇਆ ਸੀ, ਜੋ ਸੜਕਾਂ ਸੀਗੀਆਂ ਟੁੱਟੀਆਂ ਪਈਆਂ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੇ ਮੇਨ ਹੋਲ ਨੇ ਉਹਨਾਂ ਦੀ ਕੀ ਹਾਲਤ ਹੈ ਔਰ ਇਹ ਵੱਡੇ ਹਾਦਸਿਆਂ ਦਾ ਸਬੱਬ ਬਣ ਸਕਦੇ ਨੇ। ਇਸ ਕਰਕੇ ਨਗਰ ਨਿਗਮ ਦੇ ਸਿਵਲ ਵਿਭਾਗ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜੇ ਇਹ ਢੱਕਣ ਨੇ ਮੇਨ ਹੋਲ ਦੇ, ਇਹਨਾਂ ਦੀ ਲੈਵਲਿੰਗ ਸਹੀ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜੇ ਗੱਲ ਕਰ ਲਈਏ ਸ਼ਹਿਰ ਅੰਦਰ ਹਜ਼ਾਰਾਂ ਹੀ ਐਸੇ ਮੇਨ ਹੋਲ ਹੋਣਗੇ, ਐਸੇ ਢੱਕਣ ਲੱਗੇ ਹੋਣਗੇ ਜਿਹੜੇ ਕਿ ਬੇਤਰਤੀਬ ਲੱਗੇ ਹੋਏ ਨੇ। ਕੋਈ ਸੜਕ ਤੋਂ ਪੰਜ ਪੰਜ ਛੇ ਛੇ ਇੰਚ ਉੱਪ ਉੱਪਰ ਨੂੰ ਉੱਭਰਿਆ ਹੋਇਆ ਤੇ ਬਹੁਤ ਸਾਰੇ ਢੱਕਣ ਨੇ ਜਿਹੜੇ ਕਿ ਉਹ ਅੰਦਰ ਧੱਸੇ ਹੋਏ ਵਿਖਾਈ ਦਿੰਦੇ ਨੇ। ਤਾਂ ਬਿਲਕੁਲ ਲੋਕਾਂ ਨਾਲ ਵੀ ਜ਼ਰੂਰ ਇਸ ਮੁੱਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਇਹ ਸਿੱਧਾ ਸਿੱਧਾ ਲੋਕਾਂ ਦੀ ਸੇਫਟੀ ਨਾਲ ਜੁੜਿਆ ਹੋਇਆ ਮੁੱਦਾ ਹੈ। ਪਹਿਲੇ ਤੁਹਾਨੂੰ ਇੱਕ ਹੋਰ ਢੱਕਣ ਦਿਖਾ ਦਿੰਦੇ ਹਾਂ। ਇਹ ਭਾਵੇਂ ਕਿਸੇ ਪ੍ਰਾਈਵੇਟ ਕੰਪਨੀ ਦਾ ਹੈ, ਪਰ ਇਹ ਉੱਚਾ ਕਿਉਂ ਹੈ, ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ ਨਗਰ ਨਿਗਮ ਦੀ ਕਾਰਜ ਪ੍ਰਣਾਲੀ ਤੇ। ਨਗਰ ਨਿਗਮ ਨੂੰ ਚਾਹੀਦਾ ਸੀ ਜੇਕਰ ਕੋਈ ਠੇਕਾ ਦਿੱਤਾ ਗਿਆ ਪ੍ਰਾਈਵੇਟ ਕੰਪਨੀ ਨੂੰ, ਜੇਕਰ ਉਹਨਾਂ ਨੇ ਕੋਈ ਕੇਬਲਸ ਵਿਛਾਈਆਂ ਨੇ ਤਾਂ ਇਸ ਦੀ ਲੈਵਲਿੰਗ ਕਿਉਂ ਨਹੀਂ ਕਰਵਾਈ ਗਈ? ਭਾਜੀ, ਸ਼ਹਿਰ ਅੰਦਰ ਜਿੰਨੇ ਵੀ ਸੀਵਰ ਦੇ ਮੇਨ ਹੋਲ ਨੇ, ਜ਼ਿਆਦਾਤਰ ਉਹ ਜਾਂ ਧੱਸੇ ਹੋਏ ਨੇ ਜਾਂ ਸੜਕ ਦੇ ਲੈਵਲ ਤੋਂ ਉੱਪਰ ਨੇ। ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਸਮਝਦਾ ਕਿ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਤੇ ਅਸੀਂ ਜਨਮ ਲਿਆ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ। ਪਰ ਮੈਨੂੰ ਅਫਸੋਸ ਨਾਲ ਇਹ ਵੀ ਕਹਿਣਾ ਪੈ ਰਿਹਾ ਕਿ ਇੱਥੋਂ ਦੀ ਸਰਕਾਰ ਬਿਲਕੁਲ ਨਿਕੰਮੀ ਹੋ ਚੁੱਕੀ ਹੈ। ਦੇਖੋ, ਸੜਕ ਦਾ ਕੋਈ ਕੰਮ ਨਹੀਂ ਹੋ ਰਿਹਾ, ਸੜਕਾਂ ਤੇ ਬਿਲਕੁਲ ਬਹੁਤ ਟੋਏ ਪਏ ਹੋਏ ਨੇ ਔਰ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਕਿ ਜਿਹੜੇ ਢੱਕਣ ਹੈ, ਇਹ ਮੇਰਾ ਖਿਆਲ ਐਕਸੀਡੈਂਟ ਦਾ ਕਾਰਨ ਬਣੇ ਹੋਏ ਨੇ। ਮਤਲਬ ਦਿਨ 'ਚ ਇੱਕ ਦੋ ਰੋਜ਼ ਐਕਸੀਡੈਂਟ ਦੇਖੀਦਾ ਹੀ ਦੇਖੀਦਾ ਜੀ, ਕਿਤੇ ਹੋਲ ਉੱਚਾ, ਕਿਤੇ ਨੀਵਾਂ। ਦੇਖੋ, ਬਾਰਿਸ਼ਾਂ ਦਾ ਮੌਸਮ ਚੱਲ ਰਿਹਾ।
ਜੀ।
ਸਰਕਾਰ ਨੂੰ ਚਾਹੀਦਾ ਕਿ ਆਪਣੇ ਜਿਸ ਤਰ੍ਹਾਂ ਇਹਨਾਂ ਨੇ ਵੋਟਾਂ ਪਾਈਆਂ ਤੁਹਾਨੂੰ, ਕਾਰਪੋਰੇਸ਼ਨ ਨੂੰ ਚਾਹੀਦਾ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਵੋਟਾਂ ਪਾਈਆਂ ਤੁਹਾਨੂੰ, ਤੁਹਾਨੂੰ ਜਿਤਾਇਆ, ਤੁਹਾਨੂੰ ਤਾਂ ਪੂਰੇ ਕੰਮ ਕਰਨੇ ਚਾਹੀਦੇ ਆ।
ਕਾਰਪੋਰੇਸ਼ਨ
ਇਹ ਸ਼ਹਿਰ ਨੂੰ ਚੰਡੀਗੜ੍ਹ ਵਰਗਾ ਬਿਊਟੀਫੁਲ ਸਿਟੀ ਬਣਾਉਣਾ ਚਾਹੀਦਾ, ਜੋ ਕਿ ਮਾਣ ਹੋਣਾ ਚਾਹੀਦਾ ਅੰਮ੍ਰਿਤਸਰ ਸ਼ਹਿਰ ਨੂੰ।
ਤੁਹਾਡੀ ਸ਼ਾਪ ਇੱਥੇ ਹੈ, ਤੁਸੀਂ ਆਉਣਾ ਜਾਣਾ ਤੁਹਾਡਾ ਹੁੰਦਾ ਹੋਏਗਾ। ਤੁਹਾਡੀ ਸ਼ਾਪ ਦੇ ਬਾਹਰ ਵੀ ਇੱਕ ਢੱਕਣ ਜਿਹੜਾ ਕਾਫੀ ਉੱਚਾ ਲੱਗਾ ਹੋਇਆ, ਭਾਵੇਂ ਸ਼ਾਇਦ ਇਹ ਕਿਸੇ ਪ੍ਰਾਈਵੇਟ ਕੰਪਨੀ ਦਾ ਹੀ ਹੈ, ਪਰ ਨਗਰ ਨਿਗਮ ਨੂੰ ਚਾਹੀਦਾ ਨਹੀਂ ਵੀ ਜੇ ਵੀ ਪ੍ਰਾਈਵੇਟ ਕੰਪਨੀ ਕੋਈ ਢੱਕਣ ਬਾਹਰ ਅੰਦਰ ਲਾਉਂਦੀ ਹੈ ਤਾਂ ਉਹਨਾਂ ਨੂੰ ਵੀ ਕੋਈ ਨਿਰਦੇਸ਼ ਦਿੱਤੇ ਜਾਣ?
ਹਾਂ, ਬਿਲਕੁਲ ਨਿਰਦੇਸ਼ ਦਿੱਤੇ ਜਾਣੇ ਚਾਹੀਦੇ ਆ। ਇਹਦਾ ਮਤਲਬ ਇਹ ਨਹੀਂ ਕਿ ਪ੍ਰਾਈਵੇਟ ਜੋ ਮਰਜ਼ੀ ਕਰੀ ਜਾਣ, ਠੀਕ ਹੈ ਕਿ ਨਹੀਂ? ਸਰਕਾਰ ਦੇ ਅੰਦਰ ਹੋ ਰਿਹਾ ਸਾਰਾ ਕੰਮ, ਪ੍ਰਾਈਵੇਟ ਵਾਲੇ ਵੀ ਸਰਕਾਰ ਦੇ ਅੰਦਰ ਹੀ ਨੇ। ਤੇ ਮੇਰੀ ਬੇਨਤੀ ਹੈ ਸਰਕਾਰ ਨੂੰ ਔਰ ਕਾਰਪੋਰੇਸ਼ਨ ਦੇ ਵਰਕਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਠੀਕ ਕੀਤਾ ਜਾਵੇ ਔਰ ਸਰ ਜਿਹੜੇ ਵਸਨੀਕ ਹੈ ਅੰਮ੍ਰਿਤਸਰ ਦੇ, ਉਹਨਾਂ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ।
ਪਰ ਹੈ ਤਾਂ ਭਾਵੇਂ ਗੱਲ ਛੋਟੀ ਜੀ ਵੀ, ਪਰ ਜੇ ਬੀਤੇ ਸਮੇਂ ਦੀ ਗੱਲ ਕਰ ਲਈਏ ਤਾਂ ਕਾਫੀ ਸਾਰੇ ਐਕਸੀਡੈਂਟ ਵੀ ਹੋਏ, ਲੋਕਾਂ ਦੀ ਜਾਨਾਂ ਵੀ ਗਈਆਂ, ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ। ਦੇਖੋ, ਜਿਸ ਘਰ ਦਾ ਜੀ ਜਾਂਦਾ ਨਾ, ਉਹ ਉਹਨੂੰ ਪਤਾ ਵਾ।
ਜੀ। ਹੂੰ
ਸਰਕਾਰਾਂ ਵਾਸਤੇ ਤਾਂ ਛੋਟੀ ਜਿਹੀ ਗੱਲ ਆ ਜੀ ਕਿ ਆਪਾਂ, ਪਰ ਇਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਠੀਕ ਕਰ ਦੇਣ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਵੋਟਾਂ ਪਾਈਆਂ ਤੇ ਇਹਨੂੰ ਸਮਝਣ, ਸਹੀ ਤਰੀਕੇ ਨਾਲ ਇਹਨੂੰ ਠੀਕ ਕਰਨ। ਕੋਈ ਵੱਡਾ ਤਾਂ ਕੰਮ ਹੈ ਨਹੀਂ, ਕੋਈ ਉੱਚੇ ਲੈਵਲ ਦਾ ਕੰਮ ਨਹੀਂ ਕਿ ਇਹ ਨਹੀਂ ਕਿ ਬ੍ਰਿਜ ਬਣਾਉਣਾ ਹੈ, ਕੋਈ ਵੱਡਾ ਕੰਮ ਹੈ, ਛੋਟਾ ਜਿਹਾ ਕੰਮ ਹੈ। ਤੇ ਇਹਨਾਂ ਚੀਜ਼ਾਂ ਨੂੰ ਸਰਕਾਰ ਨੂੰ, ਕਾਰਪੋਰੇਸ਼ਨ ਨੂੰ ਸਮਝਣਾ ਚਾਹੀਦਾ।
ਅੱਛਾ, ਪੌਸ਼ ਇਲਾਕੇ ਵਿੱਚ ਵੀ ਤੁਹਾਡਾ ਜਾਣਾ ਆਉਣਾ ਹੁੰਦਾ ਹੋਣਾ ਹੈ, ਅਕਸਰ ਟੂ ਵੀਲਰ ਤੇ ਜਾਂਦੇ ਹੋ ਤਾਂ ਉੱਥੇ ਵੀ ਇਹੀ ਹਾਲ ਨੇ?
ਬਿਲਕੁਲ, ਰਣਜੀਤ ਐਵਨਿਊ ਦੇਖੋ, ਮੈਂ ਥੋੜ੍ਹੇ ਦਿਨ ਪਹਿਲਾਂ ਐਚ ਕੇ ਕਲਾਕ ਹੋਟਲ ਦੇ ਕੋਲ ਗਿਆ, ਉੱਥੇ ਵੀ ਇਸ ਤਰ੍ਹਾਂ ਹੀ ਬਿਲਕੁਲ।
ਜੀ।
ਮੇਰਾ ਤੇ ਦੇਖੋ ਬੜੀ ਮੁਸ਼ਕਲ ਬਚਿਆ ਮੈਂ ਉੱਥੇ।
ਹਾਂ ਭਾਜੀ, ਇੱਧਰ
ਪਰ ਦੇਖੋ, ਇਹਨਾਂ ਨੂੰ ਚਾਹੀਦਾ ਕਿ ਕਰਨਾ ਚਾਹੀਦਾ, ਠੀਕ ਕਰਨਾ ਚਾਹੀਦਾ ਕਾਰਪੋਰੇਸ਼ਨ ਨੂੰ, ਮਤਲਬ ਇਹ ਕੰਮ ਕਰਨੇ ਚਾਹੀਦੇ, ਆਪਣੇ ਜ਼ਿੰਮੇਵਾਰੀ ਸਮਝ ਕੇ ਕਰਨੇ ਚਾਹੀਦੇ ਨੇ।
ਇਹਨਾਂ ਦੀ ਲੈਵਲਿੰਗ ਨਹੀਂ ਹੈਗੀ ਨਾ ਉਹਦੇ ਬਾਰੇ। ਬਿਲਕੁਲ ਜੀ ਬਿਲਕੁਲ, ਜ਼ਿੰਮੇਵਾਰੀ ਜਿਹੜੀ ਕਾਰਪੋਰੇਸ਼ਨ ਨੂੰ ਸਮਝਣੀ ਚਾਹੀਦੀ ਹੈ। ਹੋਰ ਵੀ ਇੱਥੇ ਮੇਰੇ ਨਾਲ ਲੋਕ ਨੇ। ਸਰ, ਕੀ ਕਹੋਗੇ ਜੋ ਇਹਨਾਂ ਦੀ ਲੈਵਲਿੰਗ ਨਹੀਂ ਹੈਗੀ, ਸੜਕ ਦੇ ਨਾਲ ਮੇਚ ਨਹੀਂ ਖਾਂਦੀ ਲੈਵਲਿੰਗ, ਕੋਈ ਤਾਂ ਬਹੁਤ ਉੱਚੇ ਨੇ, ਕੋਈ ਬਹੁਤ ਅੰਦਰ ਧੱਸੇ ਹੋਏ ਨੇ, ਕਿੰਨੀ ਕੁ ਦਿੱਕਤ ਹੈ?
ਬਹੁਤ ਜ਼ਿਆਦਾ ਦਿੱਕਤ ਹੈ ਜੀ।
ਜੀ ਜੀ
ਬਹੁਤ ਜ਼ਿਆਦਾ ਦਿੱਕਤ ਹੈ, ਇੰਨਾ ਬਹੁਤ ਪਰੇਸ਼ਾਨੀ ਹੁੰਦੀ ਹੈ।
ਹੂੰ
ਇਹਦੇ ਨਾਲ ਹੀ ਜਿਹੜਾ ਟ੍ਰੈਫਿਕ ਜਿਹੜਾ ਜਾਮ ਹੁੰਦਾ ਵਾ ਔਰ ਆਮ ਨਾਗਰਿਕ ਨੂੰ ਪੈਦਲ ਚੱਲਣ ਲੱਗਿਆ ਉਹ ਡਿੱਗਣ ਦਾ ਵੀ ਡਰ ਹੁੰਦਾ ਵਾ। ਇੰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਕਾਰਪੋਰੇਸ਼ਨ ਨੂੰ, ਅਫਸਰਾਂ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਵਾ।
ਕਿਆ ਸੋਚਦੇ ਹੋ ਜੇਕਰ ਇੱਥੇ ਹਨੇਰਾ ਹੋਵੇ, ਇੱਥੋਂ ਕੋਈ ਟੂ ਵੀਲਰ ਲੰਘ ਸਕਦਾ ਇੱਥੋਂ?
ਬਿਲਕੁਲ ਨਹੀਂ ਲੰਘ ਸਕਦਾ ਜੀ। ਜਿਹੜਾ ਹਨੇਰੇ ਦੇ ਵਿੱਚ ਨਿਕਲੇਗਾ ਉਹਦਾ ਐਕਸੀਡੈਂਟ ਹੀ ਹੋਏਗਾ, ਉਹਨੂੰ ਸੱਟ ਫੇਟ ਹੀ ਲੱਗੇਗੀ।
ਹੂੰ ਤੇ ਲੈਵਲਿੰਗ ਚਾਹੀਦੀ ਹੋਣੀ ਹੈ ਸੜਕ ਦੇ ਨਾਲ ਬਿਲਕੁਲ, ਕਿਉਂਕਿ ਇਹ ਬਹੁਤ ਵੱਡਾ ਇਸ਼ੂ ਹੈ ਔਰ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਇਸ ਇਸ਼ੂ ਤੋਂ ਲੈ ਕੇ।
ਬਿਲ ਬਿਲਕੁਲ ਹੋਣੀ ਚਾਹੀਦੀ ਹੈ ਜੀ।
ਤਾਂ ਹੋਰ ਵੀ ਮੇਰੇ ਨਾਲ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਸਰ, ਅਕਸਰ ਆਣਾ ਜਾਣਾ ਹੁੰਦਾ ਹੋਣਾ ਤੁਹਾਡਾ ਸੜਕਾਂ ਤੇ ਟੂ ਵੀਲਰ ਤੇ, ਤੇ ਕਿੰਨੀ ਕੁ ਦਿੱਕਤ ਹੁੰਦੀ ਹੈ ਜਦੋਂ ਇਹ ਸੀਵਰ ਦੇ ਜਿਹੜੇ ਢੱਕਣ ਨੇ, ਜਿਹਨੂੰ ਮੇਨ ਹੋਲ ਕਹਿ ਦਿੰਦੇ ਆ, ਇਹ ਜਾਂ ਤਾਂ ਬਹੁਤ ਧੱਸੇ ਹੋਏ ਨੇ ਲੈਵਲ ਤੋਂ ਸੜਕ ਦੇ ਜਾਂ ਬਹੁਤ ਉੱਤੇ ਨੇ, ਕਿ ਕਿੰਨੀ ਕੁ ਦਿੱਕਤ ਹੈ?
ਦੇਖੋ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਇਸ ਚੀਜ਼ ਦੀ, ਜਦੋਂ ਕੋਈ ਵੀ ਸਕੂਟਰ, ਕਾਰ ਜਾਂ ਕੋਈ ਵੀ ਚੀਜ਼ ਆਪਾਂ ਚਲਾਉਂਦੇ ਹੋਏ ਚਲਾਉਂਦੇ ਹੋਈਏ ਅਤੇ ਉਹ ਮਤਲਬ ਪਤਾ ਹੀ ਨਹੀਂ ਲੱਗਦਾ ਯਕਦਮ ਸੀਵਰ ਦਾ ਜਾਂ ਤਾਂ ਬਹੁਤ ਉੱਚਾ ਹੁੰਦਾ ਅਤੇ ਜਾਂ ਬਹੁਤ ਜਿਹੜਾ ਉਹ ਨੀਵਾਂ ਹੋਇਆ ਹੁੰਦਾ।
ਕੋਲ ਲੱਗ ਜਾ।
ਠੀਕ ਹੈ ਜੀ, ਉਹਦੇ ਨਾਲ ਐਕਸੀਡੈਂਟ ਦਾ ਚਾਂਸ ਜਿਹੜਾ ਬਹੁਤ ਬਣ ਬਣ ਜਾਂਦਾ।
ਹੂੰ
ਹਾਂਜੀ ਹਾਂਜੀ, ਪਰੇਸ਼ਾਨੀ ਤਾਂ ਹੈਗੀ ਹੈ ਜੀ, ਬਿਲਕੁਲ ਹੈਗੀ ਹੈ।
ਤੇ ਕਾਰਪੋਰੇਸ਼ਨ ਦਾ ਇਹ ਜ਼ਿੰਮੇਵਾਰੀ ਨਹੀਂ ਬਣਦੀ ਲੋਕਾਂ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਇਆਂ ਜਿਹੜੇ ਵੀ ਇਸ ਤਰ੍ਹਾਂ ਦੇ ਉੱਬੜ ਖਾਬੜ ਢੱਕਣ ਨੇ ਉਹਨਾਂ ਨੂੰ ਸਹੀ ਲੈਵਲ ਕਰਾਇਆ ਜਾਵੇਗਾ?
ਬਿਲਕੁਲ ਬਣਦੀ ਹੈ ਜੀ। ਕਾਰਪੋਰੇਸ਼ਨ ਨੂੰ ਚਾਹੀਦਾ ਵੀ ਸਾਰੇ ਜਿਹੜੇ ਸੀਵਰੇਜ ਦੇ ਮੇਨ ਹੋਲ ਦੇ ਢੱਕਣ ਹੈਗੇ ਨੇ, ਇਹ ਸੜਕ ਦੇ ਲੈਵਲ 'ਤੇ ਹੋਣੇ ਚਾਹੀਦੇ ਨੇ। ਇਹਦੇ ਵਿੱਚ ਕੋਈ ਕਹਿਣ ਵਾਲੀ ਗੱਲ ਤਾਂ ਹੈ ਹੀ ਨਹੀਂ, ਬਿਲਕੁਲ ਚਾਹੀਦਾ, ਕਿਉਂਕਿ ਇਹ ਪਬਲਿਕ ਦੀ ਜਿਹੜੀ ਸੇਫਟੀ ਵਾਸਤੇ ਬਹੁਤ ਜ਼ਰੂਰੀ ਹੈ।
ਮੰਨ ਲਓ ਬਰਸਾਤ ਹੋਵੇ, ਪਾਣੀ ਭਰਿਆ ਹੋਵੇ, ਤਾਂ ਅਜਿਹੇ ਹਾਲਾਤਾਂ ਵਿੱਚ ਫਿਰ ਜਦੋਂ ਸੀਵਰ ਦੇ ਢੱਕਣ ਜਾਂ ਤੇ ਬਿਲਕੁਲ ਅੰਦਰ ਹੋਣ ਜਾਂ ਬਾਹਰ ਹੋਣਗੇ, ਫਿਰ ਐਕਸੀਡੈਂਟ ਦਾ ਕੋਸ ਬਣਦੇ ਨੇ।
ਬਿਲਕੁਲ ਬਿਲਕੁਲ ਬਣਦਾ ਜੀ, ਬਿਲਕੁਲ। ਬਹੁਤ ਪਰੇਸ਼ਾਨੀ ਹੈਗੀ ਹੈ, ਬਹੁਤ ਪਰੇਸ਼ਾਨੀ ਦਾ ਕਾਰਨ ਹੈਗਾ, ਬਹੁਤ ਜ਼ਿਆਦਾ ਪਰੇਸ਼ਾਨੀ ਦਾ ਕਾਰਨ ਹੈਗਾ।
ਇਹਦਾ ਹੱਲ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ ਜੀ, ਬਿਲਕੁਲ ਇਹਦਾ ਹੱਲ ਹੋਣਾ ਚਾਹੀਦਾ। ਕਾਰਪੋਰੇਸ਼ਨ ਨੂੰ ਚਾਹੀਦਾ ਵੀ ਇਹ ਸਾਰੇ ਜਿਹੜੇ ਢੱਕਣ ਹੈਗੇ ਨੇ ਇੱਕ ਲੈਵਲਿੰਗ 'ਤੇ ਕਰਾਉਣ। ਕੋਈ ਵੱਡਾ ਕੰਮ ਵੀ ਨਹੀਂ ਹੈਗਾ, ਸਿਰਫ ਇੱਕ ਅਣਗਹਿਲੀ ਹੈਗੀ ਹੈ, ਸਿਰਫ ਇੱਕ ਅਣਗਹਿਲੀ ਹੈਗੀ ਹੈ।
ਹੂੰ ਤਾਂ ਵਿਕਾਸ ਕੰਮਾਂ ਦੇ ਵੱਡੇ ਵੱਡੇ ਦਾਅਵੇ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਕੀਤੇ ਜਾਂਦੇ ਨੇ, ਪਰ ਜੇਕਰ ਇਹ ਛੋਟੇ ਛੋਟੇ ਕੰਮ ਕਰਵਾਉਣ ਵਾਸਤੇ ਵੀ ਮੀਡੀਆ ਨੂੰ ਅੱਗੇ ਆਉਣਾ ਪਵੇਗਾ ਤਾਂ ਇਹ ਕਿਸ ਤਰ੍ਹਾਂ ਹੱਲ ਹੋਵੇਗਾ? ਕਿਉਂਕਿ ਅੰਮ੍ਰਿਤਸਰ ਸ਼ਹਿਰ ਵਿੱਚ ਬਹੁਤ ਅਜਿਹੇ ਢੱਕਣ ਨੇ, ਅਜਿਹੇ ਟੋਏ ਪਏ ਹੋਏ ਨੇ ਜਿਹੜੇ ਕਿ ਬਹੁਤ ਦੁਵਿਧਾ ਵਿੱਚ ਪਾਉਂਦੇ ਨੇ ਵਾਹਨ ਚਾਲਕਾਂ ਨੂੰ, ਕਿਉਂਕਿ ਬਹੁਤ ਜ਼ਿਆਦਾ ਡੂੰਘੇ ਨੇ। ਲੈਵਲ ਜੇ ਗੱਲ ਕਰ ਲਈਏ ਤਾਂ ਛੇ ਤੋਂ ਅੱਠ ਇੰਚ, ਦਸ ਇੰਚ ਅੰਦਰ ਧੱਸੇ ਹੋਏ ਢੱਕਣ ਨੇ ਤੇ ਕੁਝ ਐਸੇ ਢੱਕਣ ਨੇ ਜਿਹੜੇ ਕਿ ਬਹੁਤ ਜ਼ਿਆਦਾ ਬਾਹਰ ਵੀ ਵਿਖਾਈ ਦਿੰਦੇ ਨੇ ਤੇ ਅਕਸਰ ਹਾਦਸਿਆਂ ਦਾ ਸਬੱਬ ਬਣ ਰਹੇ ਨੇ। ਅਜਿਹੇ ਜਿਹੜੇ ਮੇਨ ਹੋਲ ਨੇ ਜਿਨ੍ਹਾਂ ਦੇ ਉੱਪਰ ਸੀਵਰ ਦੇ ਢੱਕਣ ਬੇਤਰਤੀਬ ਤਰੀਕੇ ਨਾਲ ਲਗਾਏ ਗਏ ਨੇ, ਕੋਈ ਲੈਵਲਿੰਗ ਨਹੀਂ ਹੈ। ਤੇ ਜੇਕਰ ਵਾਕਈ ਨਗਰ ਨਿਗਮ ਅੰਮ੍ਰਿਤਸਰ ਦੇ ਲੋਕਾਂ ਦੀ ਸੇਫਟੀ ਚਾਹੁੰਦਾ ਹੈ ਤਾਂ ਬਿਨਾਂ ਸਮਾਂ ਗਵਾਇਆ ਹੋਇਆ ਇਹਨਾਂ ਜਿਹੜੇ ਸੀਵਰ ਦੇ ਢੱਕਣ ਦਾ ਲੈਵਲ ਜਿਹੜਾ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਕਰਵਾਉਣਾ ਚਾਹੀਦਾ ਹੈ, ਤਾਂ ਜੋ ਕੋਈ ਵੀ ਹਾਦਸਾ ਜਿਹੜਾ ਕਿ ਉਹ ਨਾ ਵਾਪਰੇ ਤੇ ਨਾ ਹੀ ਕਿਸੇ ਦੀ ਜਾਨ ਜਾਵੇ ਤੇ ਨਾ ਹੀ ਕੋਈ ਜ਼ਖਮੀ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ Sikandar Pasricha, Dainik Savera T V, Amritsar.